ਅਤੇ ਹੁਣ ਖਬਰਾਂ ਵਿਸਥਾਰ ਨਾਲ। ਜੰਡਿਆਲਾ ਗੁਰੂ ਦੇ ਨੇੜਲੇ ਪਿੰਡ ਦੇਵੀਦਾਸਪੁਰਾ ਵਿੱਚ ਅੱਜ ਇੱਕ ਦੁਖਦਾਈ ਘਟਨਾ ਵਾਪਰੀ, ਜਿੱਥੇ ਕਰੰਟ ਲੱਗਣ ਨਾਲ ਇੱਕ ਅਠਾਰਾਂ ਸਾਲਾ ਨੌਜਵਾਨ ਦੀ ਮੌਤ ਹੋ ਗਈ। ਪਰਿਵਾਰਕ ਮੈਂਬਰਾਂ ਅਨੁਸਾਰ ਨੌਜਵਾਨ ਨੂੰ ਤਾਰਾਂ ਨਾਲ ਸੰਪਰਕ ਹੋਣ ਕਾਰਨ ਭਿਆਨਕ ਝਟਕਾ ਲੱਗਿਆ, ਜੋ ਉਸ ਦੀ ਮੌਤ ਦਾ ਕਾਰਨ ਬਣਿਆ। ਇਹ ਵੀ ਜਾਣਕਾਰੀ ਮਿਲੀ ਹੈ ਕਿ ਇਸੇ ਪਰਿਵਾਰ ਦਾ ਇੱਕ ਹੋਰ ਬੱਚਾ ਵੀ ਕਰੀਬ ਦਸ ਸਾਲ ਪਹਿਲਾਂ ਇਸੇ ਹੀ ਘਟਨਾ 'ਚ ਆਪਣੀ ਜਾਨ ਗਵਾ ਚੁੱਕਾ ਹੈ। ਮ੍ਰਿਤਕ ਦੇ ਪਰਿਵਾਰ ਨੇ ਗੰਭੀਰ ਦੋਸ਼ ਲਗਾਏ ਹਨ ਕਿ ਉਹ ਦਸ ਸਾਲਾਂ ਤੋਂ ਬਿਜਲੀ ਵਿਭਾਗ ਨੂੰ ਲਿਖਤੀ ਰੂਪ ਵਿੱਚ ਤਾਰਾਂ ਹਟਾਉਣ ਲਈ ਕਈ ਵਾਰ ਕਹਿ ਚੁੱਕੇ ਹਨ, ਪਰ ਕਿਸੇ ਨੇ ਵੀ ਗੰਭੀਰਤਾ ਨਾਲ ਕੰਮ ਨਹੀਂ ਕੀਤਾ।
ਵੇਖੋ ਜੀ, ਆ ਸਾਡੇ ਤਾਰਾਂ ਆ, ਤਾਰਾਂ ਨਾਲ ਕਰਮ ਕਰੋ, ਤਾਰਾਂ ਆ, ਤਾਰਾਂ ਦੇ ਉੱਪਰ ਹੁਣ ਕੋਠੇ ਤੇ ਚੜ੍ਹਨਾ ਉਤਰਨਾ ਹੁੰਦਾ ਬੱਚੇ ਨੇ। ਲਾਈਟ ਬੰਦ ਸੀਗੀ ਤੇ ਉਹ ਉੱਪਰ ਚੜਿਆ ਆ।
ਉੱਪਰਲੀ ਲਾਈਟ ਆ ਰਹੀ ਸੀ।
ਉੱਪਰਲੀ ਲਾਈਟ ਆ ਰਹੀ ਸੀ। ਇਹਨਾਂ ਲਾਈਨਮੈਨ ਵਾਲਿਆਂ ਨੂੰ, ਬੱਤੀਆਂ ਵਾਲਿਆਂ ਨੂੰ ਬੜਾ ਆਖਿਆ ਸੀਗਾ ਵੀ ਸਾਡੇ ਉੱਪਰੋਂ ਸਾਨੂੰ ਸਾਈਡ ਤੇ ਕਰ ਦਿਓ ਤਾਰਾਂ, ਸਾਡਾ ਕੋਈ ਨੁਕਸਾਨ ਹੋ ਜਾਣਾ, ਸਾਈਡ ਤੇ ਕਰ ਦਿਓ।
ਬੜੀ ਵਾਰੀ ਕੰਪਲੇਂਟ ਕੀਤੀ ਇਹਨਾਂ।
ਪਰ ਉਹਨਾਂ ਸਾਡੀ ਇੱਕ ਨਹੀਂ ਮੰਨੀ, ਉਹਨਾਂ ਸਾਈਡ ਤੇ ਨਹੀਂ ਕੀਤੀ। ਅੱਜ ਮੇਰਾ ਬੱਚਾ ਅਠਾਰਾਂ ਸਾਲ ਦਾ ਹੈ ਤੇ ਵਾਲੀਬਾਲ ਦਾ ਪਲੇਅਰ ਸੀਗਾ ਤੇ ਉਹ ਬਾਜੀ ਇੱਥੇ ਦੁਨੀਆ ਤੇ ਨਹੀਂ ਰਿਹਾ।
ਘਟਨਾ ਤੇ ਵੇਖੋ ਜੀ ਬਹੁਤ ਮਾੜੀ ਹੋਈ ਆ ਤੇ ਇਹ ਲਾਈਨਾਂ ਬਹੁਤ ਪੁਰਾਣੀਆਂ ਚੱਲ ਰਹੀਆਂ ਵਾ ਤੇ ਬਾਅਦ ਵਿੱਚ ਥੱਲੇ ਕੰਸਟਰਕਸ਼ਨ ਕੀਤੀ ਗਈ ਆ। ਨਹੀਂ, ਇਹਨਾਂ ਦਾ ਜੋ ਪ੍ਰੋਸੈਸ ਆਇਆ ਸੀ, ਅਸੀਂ ਉਹ ਸਾਰਾ ਕੁਝ ਕੀਤਾ ਵਾ, ਬਣਾਇਆ ਸੀ ਤੇ ਉਹਦੇ ਵਿੱਚ ਇਹਨਾਂ ਵੱਲੋਂ ਜੋ ਪ੍ਰੋਸੀਡਿੰਗ ਹੁਣ ਇਹਦਾ ਡਿਪੋਜ਼ਿਟ ਦਾ ਐਸਟੀਮੇਟ ਬਣਨਾ ਹੁੰਦਾ ਵਾ। ਜਿਹੜੀ ਇਹ ਲਾਈਨਾਂ ਸ਼ਿਫਟ ਹੁੰਦੀਆਂ ਨਾ, ਇਹਨਾਂ ਦਾ ਡਿਪੋਜ਼ਿਟ ਦਾ ਐਸਟੀਮੇਟ ਬਣਦਾ, ਪੈਸੇ ਜਮ੍ਹਾਂ ਹੁੰਦੇ ਆ ਡਿਪਾਰਟਮੈਂਟ ਨੂੰ। ਉਹ ਪੈਸੇ ਜਮ੍ਹਾਂ ਹੋਣ ਹੋਣ ਤੋਂ ਬਾਅਦ ਹੀ ਜਿਹੜਾ ਕੰਮ ਹੁੰਦਾ ਵਾ।